ਜਿਹੜਾ ਹੁਣ ਆਪਾਂ ਨਹਿਰਾਂ ਚੋਂ ਪਾਣੀ ਪੀ ਰਹੇ ਹਾਂ ਨਾ ਜੀ, ਇਸ ਤੋਂ ਮਾੜੀ ਚੀਜ਼ ਆਪਾਂ ਆਪਦੇ ਬੱਚਿਆਂ ਨੂੰ ਕੁਝ ਵੀ ਨਹੀਂ ਦੇ ਸਕਦੇ।
ਹਾਂ ਹਾਂ।
ਆਪਣਾ ਸਰੀਰ ਜਿਹੜਾ ਉਹ ਸੱਤਰ ਪੈਸੇ ਤੋਂ ਲੈ ਕੇ ਅੱਸੀ ਪੈਸੇ ਤਾਈਂ ਪਾਣੀ ਹੈ, ਠੀਕ ਹੈ ਜੀ।
ਹੂੰ।
ਤੇ ਪਾਣੀ ਜੇ ਤੁਸੀਂ ਦੂਸ਼ਿਤ ਪੀ ਰਹੇ ਹੋ ਤੇ ਸਾਰਿਆਂ ਨਾਲੋਂ ਵੱਡਾ ਰੋਗ ਜਿਹੜਾ ਉੱਥੋਂ ਹੀ ਪੈਦਾ ਹੁੰਦਾ।
ਹਾਂਜੀ ਹਾਂਜੀ।
ਜਿੰਨੀਆਂ ਬਿਮਾਰੀਆਂ ਪੈਦਾ ਹੁੰਦੀਆਂ ਪਾਣੀ ਤੋਂ ਪੈਦਾ ਹੁੰਦੀਆਂ। ਜਿੰਨਾ ਮਾੜਾ ਆਪਾਂ ਨਹਿਰਾਂ 'ਚ ਹੁਣ ਵੇਖ ਰਹੇ ਹਾਂ ਪਾਣੀ, ਇਹਦਾ ਕੋਈ ਇਲਾਜ ਹੋ ਵੀ ਨਹੀਂ ਸਕਦਾ, ਨਾ ਕਿਸੇ ਨੇ ਕਰਨਾ।
ਨਹੀਂ ਕਰਨਾ ਇਹਦਾ।
ਤੇ ਆਪਾਂ ਆਪਦੇ ਪੱਧਰ ਦੇ ਉੱਤੇ ਇੰਨਾ ਕੁ ਉਪਰਾਲਾ ਕਰੀਏ ਵੀ ਆਪਣੇ ਘਰੇ ਕਮ ਸੇ ਕਮ ਕੋਈ ਟੈਂਕ ਬਣਾ ਲਈਏ ਜਿਹੜਾ ਸਾਰਾ ਸਾਲ।
ਬੋਲਣ ਚ।
ਹੁਣ ਸਾਡੇ ਰੋਜ਼ ਦਾ ਤੀਹ ਜਾਣੇ ਪਾਣੀ ਪੀਂਦੇ ਆ ਜੀ, ਵੀ ਚਲੋ ਦਸ ਮੈਂਬਰ ਅਸੀਂ ਘਰ ਦੇ ਆ ਤੇ ਸਾਡੇ ਵੀਹ ਕੁ ਜਾਣੇ ਆਇਆ ਗਿਆ ਰਹਿੰਦਾ। ਉਹ ਡਿੱਗੀ ਬਣੀ ਆ ਸਾਹਮਣੇ, ਆਹ ਸਾਰਾ ਪਾਣੀ ਇਕੱਠਾ ਹੋ ਕੇ ਮੀਂਹ ਵਾਲਾ ਉਹਦੇ ਵਿੱਚ ਕਲੈਕਟ ਹੋ ਜਾਂਦਾ। ਜਿਹੜਾ ਤੁਸੀਂ ਪਾਣੀ ਪੀਤਾ, ਅਗਾਂਹ ਚੱਲ ਕੇ ਵੀ ਤੁਸੀਂ ਉੱਥੇ ਪਿਆ ਆ ਪਾਣੀ, ਤੁਸੀਂ ਪਾਣੀ ਪੀ ਕੇ ਵੇਖਿਓ, ਤੁਹਾਨੂੰ ਫਰਕ ਪਤਾ ਲੱਗੂਗਾ। ਠੀਕ ਹੈ ਜੀ। ਆਪਣਾ ਪਹਿਲੇ ਦਸ ਮਿੰਟ ਜਦੋਂ ਪਹਿਲਾ ਮੀਂਹ ਪੈਣਾ ਜਿਹੜਾ ਸਾਉਣ ਦਾ, ਉਹਦੇ ਪਹਿਲੇ ਦਸ ਮਿੰਟ ਤੁਸੀਂ ਇਹਨੂੰ ਪਰਨਾਲੇ ਨੂੰ ਖੁੱਲ੍ਹਾ ਰੱਖਣਾ। ਹੁਣ ਇਹ ਬਾਹਰ ਨੂੰ ਪਾਣੀ ਡੁੱਲ ਰਿਹਾ ਇਸ ਟਾਈਮ, ਥੱਲੇ ਬੰਨ੍ਹਦਾ ਜਾਣਾ। ਆਹ ਵਾਲ ਇਹਨੂੰ ਖੁੱਲ੍ਹੇ ਹੋਏ ਆ, ਆ ਇੱਥੇ ਇਸ ਕਰਕੇ ਪੱਥਰ ਰੱਖੇ ਹੋਏ ਆ ਵੀ ਘਾਰਾ ਪੈ ਜਾਂਦਾ ਨਹੀਂ ਤੇ। ਸੋ ਪਾਣੀ ਦਸ ਮਿੰਟ ਜਦੋਂ ਛੱਤਾਂ ਸਾਫ਼ ਹੋ ਗਈਆਂ, ਉਸ ਤੋਂ ਬਾਅਦ ਆਹ ਬਾਹਰੋਂ ਪਾਣੀ ਡੁੱਲਣਾ ਬੰਦ ਕਰ ਦਿਓ ਤੇ ਥੱਲੇ ਖੋਲ੍ਹ ਦਿਓ ਚੱਲਦੇ ਮੀਂਹ 'ਚ। ਪਹਿਲੇ ਦਸ ਮਿੰਟ ਦਾ ਮਤਲਬ ਇਹ ਹੁੰਦਾ ਵੀ ਜਿਹੜਾ ਹਵਾ ਦੇ ਵਿੱਚ ਪੋਲਿਊਸ਼ਨ ਹੁੰਦਾ ਨਾ ਜੀ, ਉਹ ਸੈਟਲ ਡਾਊਨ ਹੁੰਦਾ, ਕਿਉਂਕਿ ਕਿੰਨਾ ਕੁਛ ਜਿਵੇਂ ਧੂੰਆਂ ਆ ਜਾਂ ਹੋਰ ਚੀਜ਼ਾਂ ਜਿਹੜੀਆਂ ਉੱਡਦੀਆਂ, ਤੇ ਉਹਦੇ 'ਚ ਬਹੁਤ ਹਾਈ ਸਲਫਰ ਵੀ ਹੁੰਦਾ ਹੈ ਜਿਹੜਾ ਮਤਲਬ ਹਵਾ 'ਚ ਹੁੰਦਾ ਨਾ। ਤੇ ਉਹ ਉਹ ਜਿਹੜੀ ਰੇਨ ਆ, ਉਹ ਪਹਿਲਾ ਜਿਹੜਾ ਮੀਂਹ ਆ ਉਹ ਤੁਹਾਨੂੰ ਕੱਢ ਦੇਣਾ ਚਾਹੀਦਾ। ਉਸ ਤੋਂ ਬਾਅਦ ਫਿਰ ਦਸਾਂ ਕੁ ਮਿੰਟਾਂ ਬਾਅਦ ਜਦੋਂ ਵਾਤਾਵਰਣ ਸਾਫ਼ ਹੋ ਜੇ, ਛੱਤਾਂ ਵੀ ਸਾਫ਼ ਹੋ ਜਾਣ, ਤੇ ਫਿਰ ਤੁਸੀਂ ਸਟੋਰ ਕਰ ਲਓ। ਕੋਈ ਫਿਲਟਰ ਕਰਨ ਦੀ ਨਹੀਂ ਲੋੜ, ਕੋਈ ਉਹਨੂੰ ਫਟਕੜੀ ਲਾਉਣ ਦੀ ਨਹੀਂ ਲੋੜ, ਪੂਰਾ ਪਾਣੀ ਵਧੀਆ ਸਾਫ਼ ਪੂਰਾ ਸਾਲ ਪੀ ਸਕਦੇ। ਬਸ ਇੰਨਾ ਕੁ ਧਿਆਨ ਰੱਖੀਦਾ ਵੀ ਮਹੀਨੇ 'ਚ ਇੱਕ ਵਾਰੀ ਇੱਕ ਬੁੱਕ ਕਲੀ ਦੀ ਪਾ ਦਈਦੀ ਉਹਦੇ 'ਚ, ਹੋਰ ਉਹਦੇ ਨਾਲ ਕੁਝ ਨਹੀਂ ਕਰੀਦਾ।
ਨਾ ਨਾ।
ਠੀਕ ਹੈ ਜੀ।
ਠੀਕ ਠੀਕ।
ਸੋ ਇਹ ਸਾਰੇ ਜਾਣੇ ਹੁਣ ਜਿਵੇਂ ਬਰਸਾਤ ਦੀ ਰੁੱਤ ਆਉਣ ਵਾਲੀ ਆ ਨਾ, ਜੇ ਤੁਸੀਂ ਇੰਨਾ ਕੁ ਉਪਰਾਲਾ ਕਰ ਲਓ ਵੀ ਸ਼ੁੱਧ ਪਾਣੀ ਕਮ ਸੇ ਕਮ ਆਪਾਂ ਆਪਦੇ ਵਾਸਤੇ ਤੇ ਆਪਦੇ ਬੱਚਿਆਂ ਵਾਸਤੇ ਜਿਹੜੇ ਤਿਆਰੀ ਕਰ ਲਈਏ।
ਹੂੰ।